ਸਤਿ ਸ਼੍ਰੀ ਅਕਾਲ ਜੀ, D5 channel Punjabi ਦਾ ਪੰਜਾਬ ਬੁਲੇਟਿਨ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਇੰਦਰਜੀਤ ਸਿੰਘ ਟਿਵਾਣਾ ਸਵਾਗਤ ਕਰਦਾ ਹਾਂ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਅੱਜ ਦੀਆਂ ਮੁੱਖ ਸੁਰਖੀਆਂ ਤੋਂ। ਟਰੰਪ-ਪੁਤਿਨ ਮੁਲਾਕਾਤ ਤੋਂ ਪਹਿਲਾਂ ਜ਼ੇਲੈਂਸਕੀ ਨੇ ਪ੍ਰਧਾਨ ਮੰਤਰੀ ਮੋਦੀ ਨੂੰ ਕੀਤਾ ਫੋਨ, ਰੂਸੀ ਹਮਲਿਆਂ ਬਾਰੇ ਦਿੱਤੀ ਜਾਣਕਾਰੀ, ਭਾਰਤ ਦੇ ਸ਼ਾਂਤੀ ਯਤਨਾਂ ਦੀ ਕੀਤੀ ਸ਼ਲਾਘਾ। ਪੰਜਾਬ ਸਰਕਾਰ ਨੇ ਲਿਆ U-Turn, ਵਿਵਾਦਾਂ 'ਚ ਘਿਰੀ ਲੈਂਡ ਪੂਲਿੰਗ ਪਾਲਿਸੀ ਲਈ ਵਾਪਸ, ਮੁੱਖ ਸਕੱਤਰ ਨੇ ਪੱਤਰ ਕੀਤਾ ਜਾਰੀ। ਸਰਕਾਰ ਨੇ ਲੈਂਡ ਪੂਲਿੰਗ ਸਕੀਮ ਲਈ ਵਾਪਸ, ਵਿਰੋਧੀਆਂ ਨੇ ਫੈਸਲੇ ਦਾ ਕੀਤਾ ਸਵਾਗਤ, ਪੰਜਾਬ ਸਰਕਾਰ ਤੇ ਸਾਧੇ ਨਿਸ਼ਾਨੇ। ਕਿੰਗਸਟਨ ਦੀ ਅੱਗ ਵਧਣ ਕਰਕੇ ਕਈ ਢਾਂਚੇ ਤਬਾਹ, ਐਮਰਜੈਂਸੀ ਦੀ ਸਥਿਤੀ ਦਾ ਕੀਤਾ ਗਿਆ ਐਲਾਨ, 5000 ਹੈਕਟੇਅਰ ਤੋਂ ਵੱਧ ਖੇਤਰ 'ਚ ਫੈਲੀ ਅੱਗ। ਹੁਣ ਖਬਰਾਂ ਵਿਸਥਾਰ ਨਾਲ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਤੇ ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਦੀ ਹੋਣ ਵਾਲੀ ਮੁਲਾਕਾਤ ਤੋਂ ਠੀਕ ਪਹਿਲਾਂ ਯੂਕਰੇਨ ਦੇ ਰਾਸ਼ਟਰਪਤੀ ਵਲਾਦੀਮੀਰ ਜ਼ੇਲੈਂਸਕੀ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਫੋਨ ਕੀਤਾ। ਦੋਵੇਂ ਨੇਤਾਵਾਂ ਵਿਚਕਾਰ ਲੰਬੀ ਗੱਲਬਾਤ ਹੋਈ। ਜ਼ੇਲੈਂਸਕੀ ਨੇ ਖੁਦ ਟਵੀਟ ਕਰਕੇ ਇਸ ਬਾਰੇ ਜਾਣਕਾਰੀ ਸਾਂਝੀ ਕੀਤੀ ਹੈ। ਯੂਕਰੇਨ ਦੇ ਰਾਸ਼ਟਰਪਤੀ ਵਲੋਦੀਮੀਰ ਜ਼ੇਲੈਂਸਕੀ ਨੇ ਸੋਮਵਾਰ ਨੂੰ ਪ੍ਰਧਾਨ ਮੰਤਰੀ ਮੋਦੀ ਨਾਲ ਫੋਨ ਤੇ ਗੱਲ ਕੀਤੀ। ਜ਼ੇਲੈਂਸਕੀ ਨੇ ਇਸ ਬਾਰੇ ਐਕਸ ਤੇ ਜਾਣਕਾਰੀ ਦਿੱਤੀ। ਉਹਨਾਂ ਕਿਹਾ ਕਿ ਮੇਰੀ ਭਾਰਤੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਲੰਬੀ ਗੱਲਬਾਤ ਹੋਈ। ਅਸੀਂ ਦੁਵੱਲੇ ਸਹਿਯੋਗ ਤੇ ਗਲੋਬਲ ਕੂਟਨੀਤੀ ਤੇ ਵਿਸਥਾਰ ਨਾਲ ਚਰਚਾ ਕੀਤੀ। ਜ਼ੇਲੈਂਸਕੀ ਨੇ ਮੋਦੀ ਨੂੰ ਯੂਕਰੇਨ ਤੇ ਰੂਸੀ ਹਮਲਿਆਂ ਬਾਰੇ ਦੱਸਿਆ। ਉਹਨਾਂ ਕਿਹਾ ਕਿ ਮੈਂ ਪ੍ਰਧਾਨ ਮੰਤਰੀ ਮੋਦੀ ਨੂੰ ਸਾਡੇ ਤੇ ਰੂਸੀ ਹਮਲਿਆਂ ਬਾਰੇ ਜਾਣਕਾਰੀ ਸਾਂਝੀ ਕੀਤੀ ਹੈ, ਖਾਸ ਕਰਕੇ ਜ਼ੁਪਰੇਜ਼ੀਆ ਦੇ ਬੱਸ ਸਟੇਸ਼ਨ ਤੇ ਹੋਏ ਹਮਲੇ ਬਾਰੇ, ਜਿੱਥੇ ਰੂਸ ਨੇ ਜਾਣਬੁੱਝ ਕੇ ਇੱਕ ਸ਼ਹਿਰ ਤੇ ਬੰਬਾਰੀ ਕੀਤੀ, ਜਿਸ ਵਿੱਚ ਦਰਜਨਾਂ ਲੋਕ ਜ਼ਖਮੀ ਹੋ ਗਏ। ਜ਼ੇਲੈਂਸਕੀ ਨੇ ਕਿਹਾ ਕਿ ਭਾਰਤ ਸਾਡੇ ਸ਼ਾਂਤੀ ਯਤਨਾਂ ਦਾ ਸਮਰਥਨ ਕਰ ਰਿਹਾ ਹੈ। ਉਹ ਇਸ ਗੱਲ ਨਾਲ ਸਹਿਮਤ ਹੈ ਕਿ ਯੂਕਰੇਨ ਨਾਲ ਸੰਬੰਧਿਤ ਹਰ ਫੈਸਲਾ ਯੂਕਰੇਨ ਦੀ ਭਾਗੀਦਾਰੀ ਨਾਲ ਲਿਆ ਜਾਣਾ ਚਾਹੀਦਾ ਹੈ। ਯੂਕਰੇਨ ਦੇ ਰਾਸ਼ਟਰਪਤੀ ਜ਼ੇਲੈਂਸਕੀ ਨੇ ਪ੍ਰਧਾਨ ਮੰਤਰੀ ਮੋਦੀ ਨਾਲ ਰੂਸ ਤੇ ਪਾਬੰਦੀਆਂ ਲਗਾਉਣ ਤੇ ਰੂਸ ਦੇ ਤੇਲ ਨਿਰਯਾਤ ਨੂੰ ਸੀਮਤ ਕਰਨ ਬਾਰੇ ਵੀ ਗੱਲ ਕੀਤੀ, ਤਾਂ ਜੋ ਯੁੱਧ ਨੂੰ ਵਧਾਉਣ ਦੀ ਉਸ ਦੀ ਸਮਰੱਥਾ ਨੂੰ ਘਟਾਇਆ ਜਾ ਸਕੇ। ਜ਼ੇਲੈਂਸਕੀ ਨੇ ਸਤੰਬਰ ਵਿੱਚ ਸੰਯੁਕਤ ਰਾਸ਼ਟਰ ਮਹਾਸਭਾ ਦੌਰਾਨ ਮੋਦੀ ਨਾਲ ਨਿੱਜੀ ਤੌਰ ਤੇ ਮੁਲਾਕਾਤ ਕਰਨ ਬਾਰੇ ਗੱਲ ਕੀਤੀ। ਨਾਲ ਹੀ ਦੋਵੇਂ ਨੇਤਾਵਾਂ ਨੇ ਇੱਕ ਦੂਜੇ ਦੇ ਦੇਸ਼ਾਂ ਦੇ ਦੌਰੇ ਤੇ ਵਿਚਾਰ ਕਰਨ ਦਾ ਫੈਸਲਾ ਕੀਤਾ। ਇਸ ਗੱਲਬਾਤ ਤੋਂ ਪਹਿਲਾਂ ਯੂਕਰੇਨ ਦੇ ਰਾਸ਼ਟਰਪਤੀ ਵਲੋਦੀਮੀਰ ਜ਼ੇਲੈਂਸਕੀ ਨੇ ਟਵਿੱਟਰ ਤੇ ਇੱਕ ਵੀਡੀਓ ਪੋਸਟ ਕਰਦਿਆਂ ਕਿਹਾ ਕਿ ਰੂਸ ਨੂੰ ਕਿਸੇ ਵੀ ਹਾਲਤ ਵਿੱਚ ਯੂਕਰੇਨ ਨੂੰ ਵੰਡਣ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਉਹਨਾਂ ਕਿਹਾ ਕਿ ਸ਼ਾਂਤੀ ਸਿਰਫ ਜੰਗ ਨੂੰ ਨਿਆਂਪੂਰਨ ਢੰਗ ਨਾਲ ਖਤਮ ਕਰਕੇ ਹੀ ਪ੍ਰਾਪਤ ਕੀਤੀ ਜਾ ਸਕਦੀ ਹੈ, ਨਾ ਕਿ ਰੂਸ ਨੂੰ ਜ਼ਮੀਨ ਦੇ ਕੇ। ਜ਼ੇਲੈਂਸਕੀ ਨੇ ਕਿਹਾ ਕਿ ਅਸੀਂ ਦੂਜੀ ਵੰਡ ਦੀ ਇਸ ਕੋਸ਼ਿਸ਼ ਨੂੰ ਨਾਕਾਮ ਕਰ ਦੇਵਾਂਗੇ। ਅਸੀਂ ਰੂਸ ਨੂੰ ਜਾਣਦੇ ਹਾਂ, ਜਿੱਥੇ ਦੂਜੀ ਵੰਡ ਹੋਵੇਗੀ ਉੱਥੇ ਹੀ ਤੀਜੀ ਵੀ ਹੋਵੇਗੀ। ਇਸ ਲਈ ਅਸੀਂ ਆਪਣੀ ਸਥਿਤੀ ਤੇ ਦ੍ਰਿੜ ਹਾਂ। ਯੁੱਧ ਦਾ ਅੰਤ ਸ਼ਾਂਤੀ ਤੇ ਇੱਕ ਮਜ਼ਬੂਤ ਸੁਰੱਖਿਆ ਢਾਂਚੇ ਨਾਲ ਹੋਣਾ ਚਾਹੀਦਾ ਹੈ। ਜ਼ੇਲੈਂਸਕੀ ਨਾਲ ਗੱਲਬਾਤ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਆਪਣੇ ਵਿਚਾਰ ਸਾਂਝੇ ਕੀਤੇ। ਪ੍ਰਧਾਨ ਮੰਤਰੀ ਮੋਦੀ ਨੇ ਰਾਸ਼ਟਰਪਤੀ ਜ਼ੇਲੈਂਸਕੀ ਨਾਲ ਗੱਲ ਕਰਨ ਦੇ ਹਾਲੀਆ ਘਟਨਾਵਾਂ ਤੇ ਉਹਨਾਂ ਦੇ ਦ੍ਰਿਸ਼ਟੀਕੋਣ ਨੂੰ ਸੁਣਨ ਲਈ ਖੁਸ਼ੀ ਪ੍ਰਗਟ ਕੀਤੀ। ਉਹਨਾਂ ਕਿਹਾ ਕਿ ਮੈਂ ਟਕਰਾਅ ਤੇ ਜਲਦੀ ਸ਼ਾਂਤੀਪੂਰਨ ਹੱਲ ਤੇ ਜ਼ਰੂਰਤ ਤੇ ਭਾਰਤ ਦੇ ਇਕਸਾਰ ਰੁਖ ਤੋਂ ਜਾਣੂ ਕਰਵਾਇਆ ਹੈ। ਭਾਰਤ ਇਸ ਸੰਬੰਧ ਵਿੱਚ ਹਰ ਸੰਭਵ ਯੋਗਦਾਨ ਪਾਉਣ ਦੇ ਨਾਲ-ਨਾਲ ਯੂਕਰੇਨ ਨਾਲ ਦੁਵੱਲੇ ਸੰਬੰਧਾਂ ਨੂੰ ਹੋਰ ਮਜ਼ਬੂਤ ਕਰਨ ਲਈ ਵਚਨਬੱਧ ਹੈ। ਦਰਅਸਲ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਅਤੇ ਰੂਸੀ ਰਾਸ਼ਟਰਪਤੀ ਵਲਾਦੀਮੀਰ ਪੁਤਿਨ 15 ਅਗਸਤ ਨੂੰ ਅਲਾਸਕਾ ਵਿੱਚ ਮਿਲਣ ਜਾ ਰਹੇ ਹਨ, ਜਿਸ ਵਿੱਚ ਯੁੱਧ ਨੂੰ ਖਤਮ ਕਰਨ ਤੇ ਚਰਚਾ ਹੋਣ ਵਾਲੀ ਹੈ। ਟਰੰਪ ਪਹਿਲਾਂ ਹੀ ਕਹਿ ਚੁੱਕੇ ਹਨ ਕਿ ਯੁੱਧ ਨੂੰ ਖਤਮ ਕਰਨ ਲਈ ਕੁਝ ਖੇਤਰਾਂ ਦਾ ਆਦਾਨ ਪ੍ਰਦਾਨ ਕਰਨਾ ਪੈ ਸਕਦਾ ਹੈ। ਮੋਦੀ ਨੇ 23 ਅਗਸਤ 2024 ਨੂੰ ਜ਼ੇਲੈਂਸਕੀ ਦੇ ਸੱਦੇ ਤੇ ਯੂਕਰੇਨ ਦਾ ਦੌਰਾ ਕੀਤਾ। 1992 ਵਿੱਚ ਦੋਵਾਂ ਦੇਸ਼ਾਂ ਵਿਚਕਾਰ ਕੂਟਨੀਤਿਕ ਸੰਬੰਧ ਸਥਾਪਿਤ ਹੋਣ ਤੋਂ ਬਾਅਦ ਇਹ ਕਿਸੇ ਭਾਰਤੀ ਪ੍ਰਧਾਨ ਮੰਤਰੀ ਦੀ ਯੂਕਰੇਨ ਦੀ ਪਹਿਲੀ ਫੇਰੀ ਸੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸ਼ੁੱਕਰਵਾਰ ਨੂੰ ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਨਾਲ ਵੀ ਫੋਨ ਤੇ ਗੱਲਬਾਤ ਕੀਤੀ। ਟਰੰਪ ਟੈਰਿਫ ਵਿਵਾਦ ਦੇ ਵਿਚਕਾਰ ਪ੍ਰਧਾਨ ਮੰਤਰੀ ਮੋਦੀ ਅਤੇ ਪੁਤਿਨ ਨੇ ਭਾਰਤ ਰੂਸ ਸੰਬੰਧਾਂ ਨੂੰ ਮਜ਼ਬੂਤ ਕਰਨ ਲਈ ਆਪਣੀ ਵਚਨਬੱਧਤਾ ਦੁਹਰਾਈ। ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਪਾਲਿਸੀ ਵਾਪਸ ਲੈ ਲਈ ਹੈ। ਮਕਾਨ ਉਸਾਰੀ ਤੇ ਸ਼ਹਿਰੀ ਵਿਕਾਸ ਵਿਭਾਗ ਦੇ ਮੁੱਖ ਸਕੱਤਰ ਨੇ ਇਸ ਬਾਰੇ ਲਿਖਤੀ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਕਿਹਾ ਹੈ ਕਿ ਪੰਜਾਬ ਸਰਕਾਰ 14 ਮਈ 2025 ਨੂੰ ਜਾਰੀ ਲੈਂਡ ਪੂਲਿੰਗ ਨੀਤੀ ਨੂੰ ਵਾਪਸ ਲੈਂਦੀ ਹੈ।
ਪੰਜਾਬ ਸਰਕਾਰ ਨੇ ਵੱਡਾ ਫੈਸਲਾ ਲੈਂਦਿਆਂ ਲੈਂਡ ਪੂਲਿੰਗ ਸਕੀਮ ਨੂੰ ਵਾਪਸ ਲੈ ਲਿਆ। ਇਸ ਸਕੀਮ ਦੇ ਤਹਿਤ 24,000 ਏਕੜ ਜ਼ਮੀਨ ਐਕਵਾਇਰ ਕੀਤੀ ਜਾਣੀ ਸੀ। ਪੰਜਾਬ ਸਰਕਾਰ ਇਸ ਸਕੀਮ ਦੇ ਤਹਿਤ ਲੁਧਿਆਣਾ ਨੇੜੇ ਨਵੀਂ ਟਾਊਨਸ਼ਿਪ ਵਸਾਉਣ ਦੀ ਯੋਜਨਾ ਬਣਾ ਰਹੀ ਸੀ। ਹਾਲ ਹੀ ਵਿੱਚ ਪੰਜਾਬ ਹਰਿਆਣਾ ਹਾਈ ਕੋਰਟ ਨੇ ਪਹਿਲਾਂ ਇੱਕ ਦਿਨ ਲਈ ਅਤੇ ਫਿਰ 4 ਹਫ਼ਤਿਆਂ ਦੇ ਲਈ ਇਸ ਪਾਲਿਸੀ ਤੇ ਰੋਕ ਲਗਾ ਦਿੱਤੀ ਸੀ। ਉਧਰ ਵਿਰੋਧੀ ਧਿਰਾਂ ਵੀ ਇਸ ਸਕੀਮ ਨੂੰ ਲੈ ਕੇ ਸਰਕਾਰ ਤੇ ਲਗਾਤਾਰ ਹਮਲਾਵਰ ਸਨ ਅਤੇ ਸਰਕਾਰ ਤੇ ਇਸ ਪਾਲਿਸੀ ਨੂੰ ਵਾਪਸ ਲੈਣ ਦਾ ਦਬਾਅ ਪਾ ਰਹੀਆਂ ਸਨ। ਸੋ ਇਸ ਸੰਬੰਧੀ ਪੰਜਾਬ ਸਰਕਾਰ ਦੇ ਹਾਊਸਿੰਗ ਅਤੇ ਸ਼ਹਿਰੀ ਵਿਕਾਸ ਦੇ ਪ੍ਰਮੁੱਖ ਸਕੱਤਰ ਨੇ ਇੱਕ ਪੱਤਰ ਜਾਰੀ ਕੀਤਾ ਹੈ। ਇਸ ਦੇ ਵਿੱਚ ਕਿਹਾ ਗਿਆ ਹੈ ਕਿ 14 ਮਈ 2025 ਨੂੰ ਲਿਆਂਦੀ ਗਈ ਲੈਂਡ ਪੂਲਿੰਗ ਸਕੀਮ ਅਤੇ ਇਸ ਨਾਲ ਸੰਬੰਧਿਤ ਸੋਧਾਂ ਨੂੰ ਵਾਪਸ ਲਿਆ ਜਾ ਰਿਹਾ ਹੈ। ਸੋ ਇਸ ਨੀਤੀ ਤਹਿਤ ਜਾਰੀ ਕੀਤਾ ਗਿਆ ਲੈਟਰ ਆਫ ਇੰਟੈਂਟ ਰਜਿਸਟ੍ਰੇਸ਼ਨ ਅਤੇ ਹੋਰ ਵੀ ਕਈ ਕੰਮ ਵਾਪਸ ਲਏ ਜਾਂਦੇ ਨੇ। ਸੋ ਸਰਕਾਰ ਦਾ ਕਹਿਣਾ ਹੈ ਕਿ ਉਹ ਨਹੀਂ ਚਾਹੁੰਦੀ ਹੈ ਕਿ ਸਕੀਮ ਨੂੰ ਲੈ ਕੇ ਕਿਸਾਨਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਨਾਰਾਜ਼ਗੀ ਹੋਵੇ। ਜਿਨ੍ਹਾਂ ਲਈ ਇਹ ਪਾਲਿਸੀ ਲਿਆਂਦੀ ਸੀ, ਜੇ ਉਹਨਾਂ ਨੂੰ ਹੀ ਇਹ ਪਸੰਦ ਨਹੀਂ ਹੈ ਤਾਂ ਸਾਨੂੰ ਇਸ ਨੂੰ ਵਾਪਸ ਲੈਣ ਵਿੱਚ ਕੋਈ ਹਰਜ ਨਹੀਂ। ਸਰਕਾਰ ਦਾ ਕਹਿਣਾ ਹੈ ਕਿ ਉਹ ਹਮੇਸ਼ਾ ਕਿਸਾਨਾਂ ਤੇ ਪੰਜਾਬ ਦੀ ਭਲਾਈ ਦੇ ਲਈ ਕੰਮ ਕਰਦੀ ਆਈ ਹੈ ਅਤੇ ਅੱਗੇ ਵੀ ਕਰਦੀ ਰਹੇਗੀ। ਅਸੀਂ ਨਹੀਂ ਚਾਹੁੰਦੇ ਕਿ ਇਸ ਸਕੀਮ ਨੂੰ ਲੈ ਕੇ ਕਿਸਾਨਾਂ ਨੂੰ ਧਰਨੇ ਪ੍ਰਦਰਸ਼ਨ ਕਰਨੇ ਪੈਣ ਅਤੇ ਧਰਨਿਆਂ ਦੇ ਵਿੱਚ ਕਿਸੇ ਦੀ ਜਾਨ ਦਾ ਨੁਕਸਾਨ ਹੋਏ। ਸੋ ਇਸ ਲਈ ਅਸੀਂ ਇਸ ਸਕੀਮ ਤੇ ਮੁੜ ਵਿਚਾਰ ਕਰਾਂਗੇ। ਸੋ ਪੰਜਾਬ ਦੇ ਵਿੱਚ ਲੈਂਡ ਪੂਲਿੰਗ ਨੀਤੀ ਪਹਿਲੀ ਵਾਰ 2011 ਵਿੱਚ ਅਕਾਲੀ ਸਰਕਾਰ ਦੇ ਕਾਰਜਕਾਲ ਦੌਰਾਨ ਲਾਗੂ ਕੀਤੀ ਗਈ ਸੀ। ਇਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਅਤੇ ਫਿਰ ਮੌਜੂਦਾ ਮਾਨ ਸਰਕਾਰ ਨੇ ਇਸ ਵਿੱਚ ਬਦਲਾਅ ਕੀਤੇ ਅਤੇ ਇਸ ਨੂੰ ਅੱਗੇ ਵਧਾਇਆ। ਜੂਨ 2025 ਦੇ ਵਿੱਚ ਪੰਜਾਬ ਕੈਬਨਿਟ ਨੇ ਇਸ ਪਾਲਿਸੀ ਦੇ ਨਵੇਂ ਸੰਸਕਰਣ ਨੂੰ ਮਨਜ਼ੂਰੀ ਦਿੱਤੀ। ਇਸ ਪਾਲਿਸੀ ਦੇ ਤਹਿਤ ਸੂਬੇ ਦੇ ਵੱਖ-ਵੱਖ ਖੇਤਰਾਂ ਵਿੱਚ ਜ਼ਮੀਨ ਪ੍ਰਾਪਤ ਕਰਕੇ ਉਦਯੋਗਿਕ, ਵਪਾਰਕ ਅਤੇ ਰਿਹਾਇਸ਼ੀ ਖੇਤਰਾਂ ਨੂੰ ਵਿਕਸਿਤ ਕੀਤਾ ਜਾਣਾ ਸੀ। ਮੁਆਵਜ਼ੇ ਦੀ ਰਕਮ ਦੀ ਬਜਾਏ ਜ਼ਮੀਨ ਮਾਲਕਾਂ ਨੂੰ ਉਹਨਾਂ ਦੀ ਜ਼ਮੀਨ ਦੇ ਅਨੁਪਾਤ ਵਿੱਚ ਉਸੇ ਖੇਤਰ ਵਿੱਚ ਕਮਰਸ਼ੀਅਲ ਅਤੇ ਰਿਹਾਇਸ਼ੀ ਪਲਾਟ ਦਿੱਤੇ ਜਾਣੇ ਸਨ। ਸੋ ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਪਾਲਿਸੀ ਅਨੁਸਾਰ ਜ਼ਮੀਨ ਦੇਣ ਵਾਲੇ ਵਿਅਕਤੀ ਨੂੰ ਜ਼ਮੀਨ ਦੇ ਬਾਜ਼ਾਰ ਮੁੱਲ ਦਾ 100% ਭੁਗਤਾਨ ਕੀਤਾ ਜਾਣਾ ਸੀ ਅਤੇ ਜ਼ਮੀਨ ਦੇ ਮਾਲਕ ਨੂੰ 1 ਏਕੜ ਜ਼ਮੀਨ ਦੇ ਬਦਲੇ 1000 ਵਰਗ ਗਜ ਵਿਕਸਿਤ ਰਿਹਾਇਸ਼ੀ ਖੇਤਰ ਅਤੇ 200 ਵਰਗ ਗਜ ਵਪਾਰਕ ਖੇਤਰ ਦਿੱਤੇ ਜਾਣ ਦੀ ਯੋਜਨਾ ਸੀ। ਸੋ ਪੰਜਾਬ ਸਰਕਾਰ ਦਾ ਕਹਿਣਾ ਸੀ ਕਿ ਰਿਹਾਇਸ਼ੀ ਖੇਤਰਾਂ ਲਈ 30,000 ਰੁਪਏ ਪ੍ਰਤੀ ਵਰਗ ਗਜ ਅਤੇ ਵਪਾਰਕ ਖੇਤਰਾਂ ਦੇ ਲਈ 60,000 ਰੁਪਏ ਪ੍ਰਤੀ ਵਰਗ ਗਜ ਦੀ ਕੀਮਤ ਮੰਨ ਲਈਏ ਤਾਂ ਜ਼ਮੀਨ ਦੇ ਮਾਲਕ ਨੂੰ ਮਿਲਣ ਵਾਲੀ ਕੁੱਲ ਕੀਮਤ ਲਗਭਗ 4.2 ਕਰੋੜ ਰੁਪਏ ਮਿਲਣੇ ਸਨ। ਸੋ ਇਸ ਮਾਮਲੇ ਤੇ ਪੰਜਾਬ ਸਰਕਾਰ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ ਸੀ ਕਿ ਪੰਜਾਬ ਸਰਕਾਰ ਜੋ ਨੀਤੀ ਲਿਆ ਰਹੀ ਹੈ, ਉਸ ਨਾਲ ਭੂ ਮਾਫੀਆ ਤੇ ਲਗਾਮ ਲੱਗੇਗੀ ਅਤੇ ਅਣਅਧਿਕਾਰਿਤ ਕਲੋਨੀਆਂ ਕਾਰਨ ਆਮ ਲੋਕਾਂ ਨਾਲ ਹੋਣ ਵਾਲੀਆਂ ਧੋਖੇਧੜੀਆਂ ਨੂੰ ਵੀ ਰੋਕਿਆ ਜਾਏਗਾ। ਸੋ ਚੀਮਾ ਨੇ ਇਹ ਵੀ ਕਿਹਾ ਸੀ ਕਿ ਪੰਜਾਬ ਸਰਕਾਰ ਦੀ ਪਾਲਿਸੀ ਵਿੱਚ ਇੱਕ ਗੱਲ ਸਪਸ਼ਟ ਹੈ ਕਿ ਕਿਸੇ ਵੀ ਕਿਸਾਨ ਤੋਂ ਜ਼ਬਰਦਸਤੀ ਜ਼ਮੀਨ ਨਹੀਂ ਲਈ ਜਾਏਗੀ ਅਤੇ ਕੋਈ ਵੀ ਕਿਸਾਨ ਜਾਂ ਵਿਅਕਤੀ ਜਿਸ ਕੋਲ ਜ਼ਮੀਨ ਹੈ, ਉਹ ਆਪਣੀ ਸਹਿਮਤੀ ਨਾਲ ਹੀ ਸਰਕਾਰ ਨੂੰ ਜ਼ਮੀਨ ਦੇਵੇਗਾ ਅਤੇ ਬਦਲੇ ਦੇ ਵਿੱਚ ਸਰਕਾਰ ਉਸ ਨੂੰ 400% ਤੱਕ ਦੀ ਵਾਪਸੀ ਦੇਵੇਗੀ ਅਤੇ ਇਸ ਤਰ੍ਹਾਂ ਸਰਕਾਰ ਨੇ ਜ਼ਮੀਨ ਦੇਣ ਵਾਲੇ ਵਿਅਕਤੀ ਨੂੰ ਵੱਡਾ ਫਾਇਦਾ ਹੋਣ ਦੀ ਗੱਲ ਕਹੀ ਸੀ।
ਪੰਜਾਬ ਸਰਕਾਰ ਨੇ ਵਿਵਾਦਾਂ 'ਚ ਘਿਰੀ ਲੈਂਡ ਪੂਲਿੰਗ ਪਾਲਿਸੀ ਵਾਪਸ ਲੈ ਲਈ ਹੈ। ਇਸ ਫੈਸਲੇ ਦਾ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਸਵਾਗਤ ਕੀਤਾ ਹੈ। ਉਹਨਾਂ ਕਿਹਾ, ਕਿਸਾਨ ਲੈਂਡ ਪੂਲਿੰਗ ਨੀਤੀ ਦੇ ਵਿਰੋਧ ਵਿੱਚ ਸਹੀ ਸਾਬਤ ਹੋਏ ਨੇ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਮੰਨਣਾ ਹੈ ਕਿ ਆਮ ਆਦਮੀ ਪਾਰਟੀ ਦੀ ਲੈਂਡ ਪੂਲਿੰਗ ਨੀਤੀ ਨੂੰ ਵਾਪਸ ਲੈਣਾ ਪੰਜਾਬ ਦੇ ਲੋਕਾਂ ਦੀ ਵੱਡੀ ਜਿੱਤ ਹੈ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਵਿਰੋਧ ਧਰਨਿਆਂ ਦਾ ਨਤੀਜਾ ਹੈ। ਪੰਜਾਬ ਸਰਕਾਰ ਵੱਲੋਂ ਵੱਡਾ ਫੈਸਲਾ ਲੈਂਦੇ ਹੋਏ ਲੈਂਡ ਪੂਲਿੰਗ ਨੀਤੀ ਨੂੰ ਵਾਪਸ ਲੈ ਲਿਆ ਗਿਆ ਹੈ। ਮਕਾਨ ਉਸਾਰੀ ਸ਼ਹਿਰੀ ਵਿਕਾਸ ਵਿਭਾਗ ਦੇ ਪ੍ਰਮੁੱਖ ਸਕੱਤਰ ਨੇ ਇਸ ਬਾਰੇ ਲਿਖਤੀ ਰੂਪ ਵਿੱਚ ਦੱਸਿਆ ਹੈ। ਉਹਨਾਂ ਲਿਖਿਆ ਕਿ ਪੰਜਾਬ ਸਰਕਾਰ 14 ਮਈ 2025 ਨੂੰ ਲਿਆਂਦੀ ਗਈ ਲੈਂਡ ਪੂਲਿੰਗ ਨੀਤੀ ਨੂੰ ਵਾਪਸ ਲੈਂਦੀ ਹੈ। ਇਸ ਨੂੰ ਪੰਜਾਬ ਦੇ ਕਿਸਾਨਾਂ ਦੀ ਵੱਡੀ ਜਿੱਤ ਮੰਨਿਆ ਜਾ ਰਿਹਾ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕਿਸਾਨੀ ਰੋਹ ਅੱਗੇ ਆਖਰ ਝੁਕਣਾ ਪਿਆ। ਚੇਤੇ ਰਹੇ ਕਿ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਲੈਂਡ ਪੂਲਿੰਗ ਨੀਤੀ ਤੇ 10 ਸਤੰਬਰ ਤੱਕ ਰੋਕ ਲਗਾ ਦਿੱਤੀ ਸੀ। ਇਸ ਤੇ ਵਿਰੋਧੀ ਆਗੂ ਪੰਜਾਬ ਸਰਕਾਰ ਤੇ ਨਿਸ਼ਾਨੇ ਸਾਧਦੇ ਹੋਏ ਨਜ਼ਰ ਆ ਰਹੇ ਨੇ। ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕਿਹਾ ਕਿ ਸਰਕਾਰ ਵੱਲੋਂ ਗਲਤ ਸੋਚ ਤੇ ਗਲਤ ਸਲਾਹ ਵਾਲੀ ਲੈਂਡ ਪੂਲਿੰਗ ਨੀਤੀ ਨੂੰ ਵਾਪਸ ਲੈਣ ਦਾ ਸਵਾਗਤ ਕੀਤਾ ਜਾ ਰਿਹਾ ਹੈ। ਇਹ ਨੀਤੀ ਕਿਸਾਨਾਂ ਨੂੰ ਕੰਗਾਲ ਬਣਾ ਦਿੰਦੀ।
ਇਹ ਕੋਈ ਪਿਆਰ ਤੇ ਮੋਹ ਮੁਹੱਬਤ ਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਵਾਪਸ ਨਹੀਂ ਲਈ ਕਿ ਅਚਨਚੇਤ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਤੇ ਦਿੱਲੀ ਦੀਆਂ ਉਹਨਾਂ ਜਿਹੜੀਆਂ ਇਹਨਾਂ ਦੀਆਂ ਟੀਮਾਂ ਹੈ, ਦਿੱਲੀ ਪਾਰਟੀ, ਕਿ ਇਹਨਾਂ ਨੂੰ ਪਿਆਰ ਜਾਗਿਆ ਆ ਪੰਜਾਬ ਦੇ ਕਿਸਾਨ ਦੇ ਪ੍ਰਤੀ। ਇਹਨਾਂ ਨੂੰ ਇਹ ਗੱਲ ਸਮਝ ਆ ਗਈ ਕਿ ਪੰਜਾਬ ਦੇ ਕਿਸਾਨਾਂ ਨੇ ਤੇ ਪੰਜਾਬ ਦੇ ਲੋਕਾਂ ਨੇ ਇਸ ਲੈਂਡ ਪੂਲਿੰਗ ਪਾਲਿਸੀ ਨੂੰ ਸਿਰੇ ਨਹੀਂ ਚੜ੍ਹਨ ਦੇਣਾ, ਕਿਉਂਕਿ ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਸੀ, ਮਾੜੀ ਨੀਅਤ ਨਾਲ ਬਣਾਈ ਗਈ ਸੀ। ਇਹਦੇ ਵਿੱਚ ਕੋਈ ਕਿਸਾਨਾਂ ਦੇ ਭਲੇ ਲਈ ਨਹੀਂ ਸੀ, ਕੋਈ ਪੰਜਾਬ ਦੇ ਭਲੇ ਲਈ ਨਹੀਂ ਸੀ। ਇਹ ਤਾਂ ਕੇਵਲ ਇੱਕ ਪੈਸੇ ਇਕੱਠੇ ਕਰਨ ਦਾ ਜ਼ਰੀਆ ਸੀਗਾ। ਇੱਕ ਤਾਂ ਝੂਠੇ ਵਾਅਦੇ ਪੂਰੇ ਕਰ ਲਾਂਗੇ ਇਸ ਕੰਮ ਦੇ ਰਾਹੀਂ, ਦੂਸਰਾ ਆਪਣੀਆਂ ਜੇਬਾਂ ਵੀ ਗਰਮ ਕਰ ਲਾਂਗੇ। ਸੋ ਇਸ ਕਰਕੇ ਇਹਦੇ ਤੇ ਮਾਨਯੋਗ ਹਾਈ ਕੋਰਟ ਨੇ ਵੀ ਤੱਥਾਂ ਦੇ ਆਧਾਰ ਤੇ ਰੋਕ ਲਾਈ ਔਰ ਦੇਰ ਆਇਆ ਦਰੁਸਤ ਆਇਆ। ਅਲਟੀਮੇਟਲੀ ਸਰਕਾਰ ਨੂੰ, ਇਸ ਗੁੰਗੀ ਸਰਕਾਰ ਦੇ ਕੰਨਾਂ ਤੱਕ ਇਹ ਗੱਲ ਪਹੁੰਚ ਗਈ ਕਿ ਸਾਨੂੰ ਲੋਕਾਂ ਦਾ ਵਿਰੋਧ ਝੱਲਣਾ ਪੈਣਾ ਹੈ, ਸਾਡਾ ਵੱਡਾ ਨੁਕਸਾਨ ਹੋ ਜਾਏਗਾ। ਇਸ ਕਰਕੇ ਇਹਨਾਂ ਨੇ ਪਾਲਿਸੀ ਵਾਪਸ ਲਈ ਹੈ। ਔਰ ਇਸੇ ਤਰ੍ਹਾਂ ਹੀ ਬੀਜੇਪੀ ਨੇ ਤਿੰਨ ਕਾਲੇ ਕਾਨੂੰਨ ਪੰਜਾਬ ਦੇ ਅੰਦਰ ਲੈ ਕੇ ਆਂਦੇ ਸੀ ਤੇ ਬਾਦਲ ਪਰਿਵਾਰ ਨੇ ਉਹ ਤਿੰਨ ਕਾਲੇ ਕਾਨੂੰਨਾਂ ਦੀ ਅਗਵਾਈ ਕੀਤੀ ਸੀ ਔਰ ਇਹ ਕਹਿਣ ਲੱਗ ਪਏ ਸੀ ਉਹ ਕਾਲੇ ਕਾਨੂੰਨ ਬੜੇ ਚੰਗੇ ਹੈ। ਜਿਵੇਂ ਕਿ ਆਮ ਆਦਮੀ ਪਾਰਟੀ ਨੇ ਕਿਹਾ ਕਿ ਇਹ ਜਿਹੜੇ ਕਾਂਗਰਸ ਦੇ ਲੋਕ ਹੈ ਜਾਂ ਇਹ ਕਿਸਾਨ ਜਥੇਬੰਦੀਆਂ ਗੁੰਮਰਾਹ ਕਰ ਰਹੀਆਂ।
ਇਹ ਪਾਲਿਸੀ ਬੜੀ ਵਧੀਆ ਲੈਂਡ ਪੂਲਿੰਗ ਪਾਲਿਸੀ ਹੈ, ਇਹਦੇ ਨਾਲ ਲੋਕਾਂ ਦਾ ਭਲਾ ਹੋਣਾ ਹੈ। ਸੋ ਉਸ ਤੋਂ ਬਾਅਦ ਹਰਸਿਮਰਤ ਕੌਰ ਬਾਦਲ ਜੀ ਨੇ ਅਸਤੀਫਾ ਦੇਤਾ, ਧਰਨਾ ਲਾਇਆ ਔਰ ਉਹ ਅਸਤੀਫੇ ਦਾ ਵੀ ਕੋਈ ਫਾਇਦਾ ਨਹੀਂ ਰਿਹਾ। ਲੋਕਾਂ ਨੇ ਆਪਦੇ ਮਨ ਦੇ ਵਿੱਚੋਂ ਬੀਜੇਪੀ ਦੇ ਪ੍ਰਤੀ ਤੇ ਅਕਾਲੀ ਦਲ ਦੇ ਪ੍ਰਤੀ ਅੱਜ ਤੱਕ ਉਹ ਨਫ਼ਰਤ ਕੱਢੀ ਨਹੀਂ, ਕਿਉਂਕਿ ਇਹਨਾਂ ਨੇ ਉਹ ਕਾਲੇ ਕਾਨੂੰਨ ਬਣਾਉਣ ਦੇ ਵਿੱਚ ਦਸਤਖਤ ਕੀਤੇ ਸਨ।
ਇਸ ਤੇ ਅਕਾਲੀ ਦਲ ਤੇ ਭਾਜਪਾ ਵੱਲੋਂ ਵੀ ਕਿਸਾਨਾਂ ਨੂੰ ਵਧਾਈ ਦਿੰਦੇ ਹੋਏ ਪੰਜਾਬ ਸਰਕਾਰ ਤੇ ਨਿਸ਼ਾਨੇ ਸਾਧੇ ਗਏ ਨੇ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਸਮੂਹ ਪੰਜਾਬੀਆਂ ਨੂੰ ਬਹੁਤ-ਬਹੁਤ ਵਧਾਈਆਂ। ਉਹਨਾਂ ਕਿਹਾ ਕਿ ਸਭ ਨੇ ਏਕਤਾ ਨਾਲ ਲੜਾਈ ਲੜੀ, ਜਿਸ ਕਾਰਨ ਆਮ ਆਦਮੀ ਪਾਰਟੀ ਸਰਕਾਰ ਨੂੰ ਝੁਕਣਾ ਪਿਆ। ਲੈਂਡ ਪੂਲਿੰਗ ਪਾਲਿਸੀ ਨੂੰ ਵਾਪਸ ਲੈਣ ਦੇ ਫੈਸਲੇ ਤੋਂ ਬਾਅਦ ਕਈ ਆਪ ਆਗੂਆਂ ਵੱਲੋਂ ਵੀ ਇਸ ਦਾ ਸਵਾਗਤ ਕੀਤਾ ਗਿਆ। ਐਨਐਲ ਕਿੰਗਸਟਨ ਦੀ ਅੱਗ 5000 ਹੈਕਟੇਅਰ ਤੋਂ ਵੱਧ ਤੱਕ ਵਧਣ ਕਾਰਨ ਹੋਰ ਢਾਂਚੇ ਤਬਾਹ ਹੋ ਗਏ ਨੇ। ਐਤਵਾਰ ਸ਼ਾਮ ਤੱਕ ਅੱਗ ਉੱਚਰ ਪਿਟਕੋਵ ਤੱਕ ਪਹੁੰਚਣ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ। ਨਿਊ ਫਾਊਂਡਲੈਂਡ ਅਤੇ ਲੈਬਰਾਡੋਰ ਦੇ ਪ੍ਰੀਮੀਅਰ ਜੌਨ ਹੋਗਨ ਨੇ ਸੂਬੇ ਵਿੱਚ ਜੰਗਲ ਦੀ ਅੱਗ ਦੀ ਸਥਿਤੀ ਬਾਰੇ ਜਾਣਕਾਰੀ ਸਾਂਝੀ ਕੀਤੀ ਹੈ।
ਇੱਕ ਹਫ਼ਤੇ ਦੇ ਗਰਮ ਤਾਪਮਾਨ ਅਤੇ ਤੇਜ਼ ਹਵਾਵਾਂ ਤੋਂ ਬਾਅਦ ਨਿਊਫਾਊਂਡਲੈਂਡ ਅਤੇ ਲੈਬਰਾਡੋਰ ਦੇ ਵਿੱਚ ਕਿੰਗਸਟਨ ਜੰਗਲ ਦੀ ਅੱਗ 5000 ਹੈਕਟੇਅਰ ਤੋਂ ਵੱਧ ਗਈ ਹੈ। ਨਿਊਫਾਊਂਡਲੈਂਡ ਐਂਡ ਲੈਬਰਾਡੋਰ ਦੇ ਪ੍ਰੀਮੀਅਰ ਜੌਨ ਹੋਗਨ ਨੇ ਕਿਹਾ ਕਿ ਐਡਮਸ ਕੋਵ, ਕਿੰਗਸਟਨ ਤੇ ਵੈਸਟਰਨ ਬੇ ਦੇ ਵਿੱਚ ਅੱਗ ਨਾਲ ਪ੍ਰਭਾਵਿਤ ਹੋਰ ਢਾਂਚਿਆਂ ਦੀਆਂ ਪੁਸ਼ਟੀ ਕੀਤੀਆਂ ਰਿਪੋਰਟਾਂ ਮਿਲੀਆਂ ਨੇ। ਹਾਲਾਂਕਿ ਧੂੰਏਂ ਤੇ ਹਾਲਾਤਾਂ ਦੇ ਕਾਰਨ ਅਧਿਕਾਰੀ ਇਸ ਸਮੇਂ ਇਹ ਪੁਸ਼ਟੀ ਕਰਨ 'ਚ ਅਸਮਰੱਥ ਨੇ ਕਿ ਕਿਹੜੇ ਢਾਂਚਿਆਂ ਨੂੰ ਤਬਾਹ ਕਰ ਦਿੱਤਾ ਗਿਆ ਹੈ। ਇਸ ਸਮੇਂ ਨਿਕਾਸੀ ਦੇ ਆਦੇਸ਼ ਬਦਲੇ ਨਹੀਂ ਨੇ। ਪ੍ਰੀਮੀਅਰ ਨੇ ਇਹ ਵੀ ਐਲਾਨ ਕੀਤਾ ਹੈ ਕਿ ਦੂਜੇ ਸੂਬਿਆਂ ਤੋਂ ਕੁਝ ਅੱਗ ਬੁਝਾਊ ਸੰਪਤੀਆਂ ਨੂੰ ਰੱਦ ਕਰ ਦਿੱਤਾ ਗਿਆ ਹੈ ਜਾਂ ਫਿਰ ਦੇਰੀ ਦੇ ਨਾਲ ਭੇਜਿਆ ਗਿਆ ਹੈ।
It's important that we know that things change and emotions change, issues change, and things that arise on a daily basis, which probably didn't exist on Tuesday, exist now on Sunday. And we need to be there to hear from them so we can provide the supports and services that they need. So just that they understand that as they continue to be away from their homes for however long it's going to be, that we will continue to be there, as Minister Dempster has been saying each and every day. The entire government, whatever department it is, whether it's the Department of Forestry, Public Safety, Newfoundland and Labrador Health Services, any and all hands are on deck at this time. So as for the Kingston fire, of course, everybody knows now that yesterday was a difficult day. There was increased winds for the first time in a few days and very, very hot temperatures, and we did see, of course, significant growth in the Kingston fire. As of this morning, it had grown to 4,895 hectares, and I think it's safe to say that's over 5,000 hectares now. And just to put it in perspective, it was 3,000 hectares yesterday morning. Fire projections show that the growth may reach Ochre Pit Cove this evening.
And we do unfortunately have confirmed reports as we are doing work out in that area that there has been additional structures impacted yesterday and throughout the day in Adams Cove area, Kingston and Western Bay, which is of course very difficult news to share, especially for the individuals whose homes and structures were impacted, but as well their friends and neighbors as well in the communities. So to all the residents in their communities, please know our hearts are with each and every one of you. Unfortunately, we can't, based on the suppression efforts and the smoke, evaluate exactly what structures are lost at this time, but we will continue to evaluate and provide that detailed information to the individuals as soon as we can. The action on the Kingston fire right now, there's 4 air tankers actively working to contain the fire spread on the north end of this fire. That is all the water bombers in Newfoundland and Labrador's fleet. There's one bird dog, 5 helicopters, 2 from the Coast Guard in supporting roles, and 50 ground crew working on the fire. Of course, the safety of our brave frontline heroes is a priority. The local fire departments have been advised of risks associated with the fire while attempting to provide structure protection, and a plan is always in place to increase coordination and increase situational awareness by all to make sure that those on the ground are always safe.
ਉਧਰ ਅੱਗ ਨੂੰ ਦਬਾਉਣ ਦੀਆਂ ਕੋਸ਼ਿਸ਼ਾਂ ਲਗਾਤਾਰ ਜਾਰੀ ਨੇ। ਬ੍ਰਿਸਟਲ ਦੇ ਹੋਪ ਤੋਂ ਵਾਈਟਸਵੇ ਤੱਕ ਨਿਊਫਾਊਂਡਲੈਂਡ ਐਂਡ ਲੈਬਰਾਡੋਰ ਦੇ ਵਿੱਚ ਬੇ ਡੀ ਵੋਰੇ ਪ੍ਰਾਇਦੀਪ ਦੇ ਲਈ ਇੱਕ ਖੇਤਰੀ ਐਮਰਜੈਂਸੀ ਸਥਿਤੀ ਘੋਸ਼ਿਤ ਕੀਤੀ ਗਈ ਸੀ। ਸੂਬੇ ਨੇ ਸਪਸ਼ਟ ਕੀਤਾ ਹੈ ਕਿ ਐਮਰਜੈਂਸੀ ਦੀ ਸਥਿਤੀ ਦਾ ਮਤਲਬ ਇਹ ਨਹੀਂ ਹੈ ਕਿ ਪੂਰਾ ਖੇਤਰ ਨਿਕਾਸੀ ਦੇ ਆਦੇਸ਼ ਦੇ ਅਧੀਨ ਹੈ, ਪਰ ਸਾਰੇ ਨਿਵਾਸੀਆਂ ਨੂੰ ਸ਼ਾਰਟ ਨੋਟਿਸ ਦੇ ਉੱਤੇ ਆਪਣੇ ਆਪਣੇ ਇਲਾਕੇ ਖਾਲੀ ਕਰਨ ਵਾਸਤੇ ਤਿਆਰ ਰਹਿਣ ਦੀ ਅਪੀਲ ਕੀਤੀ ਗਈ ਹੈ।
ਭਾਰਤੀ ਵਿਦਿਆਰਥਣ ਹਰਸਿਮਰਤ ਕੌਰ ਰੰਧਾਵਾ ਕਤਲਕਾਂਡ ਦਾ ਦੂਜਾ ਸ਼ੱਕੀ ਗ੍ਰਿਫਤਾਰ ਕਰ ਲਿਆ ਗਿਆ ਹੈ। ਰੰਧਾਵਾ ਕਤਲ ਮਾਮਲੇ ਵਿੱਚ ਹੈਮਿਲਟਨ ਪੁਲਿਸ ਵੱਲੋਂ ਦੂਜਾ ਸ਼ੱਕੀ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਜਾ ਰਿਹਾ ਹੈ। ਗੋਲੀਆਂ ਚਲਾਉਣ ਵਾਲੇ ਗਿਰੋਹ 'ਚ ਸ਼ਾਮਲ 26 ਸਾਲਾ ਵਿਅਕਤੀ ਖਿਲਾਫ 3 ਦੋਸ਼ ਲਗਾਏ ਗਏ ਹਨ।
ਹਰਸਿਮਰਤ ਕੌਰ ਰੰਧਾਵਾ ਕਤਲ ਮਾਮਲੇ 'ਚ ਹੈਮਿਲਟਨ ਪੁਲਿਸ ਨੂੰ ਵੱਡੀ ਅਤੇ ਨਵੀਂ ਸਫਲਤਾ ਹਾਸਲ ਹੋਈ ਹੈ। ਪੁਲਿਸ ਦੇ ਵੱਲੋਂ ਦੂਜੇ ਸ਼ੱਕੀ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਕਰ ਲਿਆ ਗਿਆ ਹੈ। ਪੁਲਿਸ ਨੇ ਦੱਸਿਆ ਹੈ ਕਿ ਨਾਰਥ ਯਾਰਕ ਦੇ ਨਾਲ ਸੰਬੰਧਿਤ 26 ਸਾਲਾ ਓਬੀਸੀ ਓਕਾਫੋਰ ਵੀ ਵਾਰਦਾਤ ਵਾਲੇ ਦਿਨ ਗੋਲੀਆਂ ਚਲਾਉਣ ਵਾਲੇ ਗਿਰੋਹਾਂ ਦਾ ਹਿੱਸਾ ਸੀ, ਜਿਸ ਵਿਰੁੱਧ ਇਰਾਦਾ ਕਤਲ ਦੇ 3 ਦੋਸ਼ ਆਇਦ ਕੀਤੇ ਗਏ ਨੇ। ਪੁਲਿਸ ਮੁਤਾਬਿਕ 4 ਗੱਡੀਆਂ 'ਚ ਘੱਟੋ-ਘੱਟ 7 ਜਾਣੇ ਸਵਾਰ ਸੀ, ਜਿਨ੍ਹਾਂ ਨੇ ਵੱਖ-ਵੱਖ ਹਥਿਆਰਾਂ ਨਾਲ ਇੱਕ ਦੂਜੇ ਤੇ ਗੋਲੀਆਂ ਚਲਾਈਆਂ। ਇਹਨਾਂ 'ਚੋਂ ਹੀ ਇੱਕ ਗੋਲੀ ਬੱਸ ਸਟਾਪ ਨੇੜੇ ਪੈਦਲ ਜਾ ਰਹੀ ਹਰਸਿਮਰਤ ਕੌਰ ਰੰਧਾਵਾ ਨੂੰ ਲੱਗੀ। ਮਾਮਲੇ ਦੀ ਪੜਤਾਲ ਜਾਰੀ ਹੈ ਤੇ ਪੁਲਿਸ ਅਫਸਰ ਹੋਰਨਾਂ ਸ਼ੱਕੀਆਂ ਦੀ ਭਾਲ 'ਚ ਜੁਟੇ ਹੋਏ ਨੇ। ਕਾਬਿਲੇ ਗੌਰ ਹੈ ਕਿ ਇੱਕ ਦਿਨ ਪਹਿਲਾਂ ਹੀ ਨਾਇਗਰਾ ਫਾਲਜ਼ ਨਾਲ ਸੰਬੰਧਿਤ 32 ਸਾਲ ਦੇ ਸ਼ੱਕੀ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਗਿਆ ਸੀ। ਦੂਜੇ ਪਾਸੇ ਐਬਸਫੋਰਡ ਪੁਲਿਸ ਨੇ 17 ਸਾਲ ਦੇ ਇੱਕ ਅੱਲ੍ਹੜ ਨੂੰ ਕਾਬੂ ਕਰ ਲਿਆ ਹੈ, ਜੋ ਕਥਿਤ ਤੌਰ ਤੇ ਰਾਹ ਜਾਂਦੇ ਲੋਕਾਂ ਤੇ ਏਅਰ ਗਨ ਦੇ ਨਾਲ ਛਰੇ ਚਲਾਉਣ ਵਾਲਿਆਂ 'ਚ ਸ਼ਾਮਿਲ ਸੀ।
18 ਸਾਲ ਤੋਂ ਘੱਟ ਉਮਰ ਹੋਣ ਕਰਕੇ ਉਸ ਦੀ ਪਛਾਣ ਜਨਤਕ ਨਹੀਂ ਕੀਤੀ ਗਈ। ਪਰ ਛੜੇ ਚਲਾਉਣ ਵਾਲਿਆਂ ਦਾ ਜ਼ਿਕਰ ਕਰਦਿਆਂ ਐਬਸਫੋਰਡ ਪੁਲਿਸ ਵੱਲੋਂ ਸ਼ੱਕੀਆਂ ਨੂੰ ਸਾਊਥ ਏਸ਼ੀਅਨ ਮੂਲ ਦੇ ਦੱਸਿਆ ਗਿਆ ਹੈ। ਪੁਲਿਸ ਵੱਲੋਂ ਸਫੇਦ ਗੱਡੀ ਵੀ ਬਰਾਮਦ ਕਰਨ ਦਾ ਜ਼ਿਕਰ ਕੀਤਾ ਗਿਆ ਹੈ ਤੇ ਅੱਲ੍ਹੜ ਦੇ ਮਾਪੇ ਪੜਤਾਲ ਦੇ ਵਿੱਚ ਸਹਿਯੋਗ ਕਰ ਰਹੇ ਨੇ। ਕਾਬਿਲੇ ਗੌਰ ਹੈ ਕਿ ਪਹਿਲੀ ਵਾਰਦਾਤ ਪੀਅਰਡੌਨਵਿਲ ਅਤੇ ਐਮਰਸਨ ਸਟਰੀਟ ਵਿਖੇ ਸਾਹਮਣੇ ਆਈ, ਜਦਕਿ ਦੂਜੀ ਵਾਰਦਾਤ ਮਾਊਂਟ ਲੇਮਨ ਰੋਡ ਅਤੇ ਸੈਂਡ ਪਾਈਪਰ ਡਰਾਈਵ ਦੇ ਵਿਖੇ ਵਾਪਰੀ। ਇਸ ਤੋਂ ਇਲਾਵਾ ਜਾਰਜ ਫਰਗਿਊਸਨ ਵੇ ਅਤੇ ਗਲੈਡਵਿਨ ਰੋਡ ਤੇ ਵੀ ਛੜੇ ਚਲਾਉਣ ਦੀ ਰਿਪੋਰਟ ਮਿਲੀ ਸੀ। ਜ਼ਿਕਰ ਖਾਸ ਹੈ ਕਿ ਹੈਮਿਲਟਨ ਪੁਲਿਸ ਦੇ ਵੱਲੋਂ 21 ਸਾਲਾ ਅੰਤਰਰਾਸ਼ਟਰੀ ਵਿਦਿਆਰਥਣ ਹਰਸਿਮਰਤ ਕੌਰ ਰੰਧਾਵਾ ਦੇ ਕਤਲ ਮਾਮਲੇ ਦੀ ਜਾਂਚ ਪੜਤਾਲ ਜਾਰੀ ਰੱਖੀ ਗਈ ਹੈ। ਹਰਸਿਮਰਤ ਕੌਰ ਰੰਧਾਵਾ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ, ਜਿਸ ਮਾਮਲੇ ਦੇ ਵਿੱਚ ਹੁਣ ਤੱਕ ਕੁੱਲ 2 ਲੋਕਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ। ਪਹਿਲੇ ਵਿਅਕਤੀ ਦੇ ਉੱਤੇ ਫਸਟ ਡਿਗਰੀ ਮਰਡਰ ਦੇ ਦੋਸ਼ ਲਗਾਏ ਗਏ ਨੇ ਤੇ ਉਸ ਦੀ ਉਮਰ 32 ਸਾਲਾਂ ਤੇ ਨਾਮ ਜੈਰੈਨ ਫੋਸਟਰ ਦੱਸਿਆ ਜਾਂਦਾ ਹੈ। ਉਸ ਨੂੰ ਨਾਇਗਰਾ ਫਾਲਸ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਜ਼ਿਕਰ ਕੀਤਾ ਜਾਂਦਾ ਹੈ ਕਿ ਭਾਰਤੀ ਮੂਲ ਦੀ ਵਿਦਿਆਰਥਣ ਹਰਸਿਮਰਤ ਰੰਧਾਵਾ 17 ਅਪ੍ਰੈਲ ਨੂੰ ਬੱਸ ਸਟਾਪ ਦੇ ਨੇੜੇ ਖੜ੍ਹੀ ਸੀ। ਉਹ ਬੱਸ ਤੋਂ ਉਤਰ ਕੇ ਘਰ ਜਾ ਰਹੀ ਸੀ, ਜਿਸ ਵੇਲੇ ਗੋਲੀਆਂ ਚੱਲੀਆਂ ਤੇ ਇੱਕ ਗੋਲੀ ਅਚਨਚੇਤ ਆ ਕੇ ਹਰਸਿਮਰਤ ਦੇ ਲੱਗ ਗਈ। ਗੋਲੀ ਲੱਗਣ ਤੋਂ ਬਾਅਦ ਉਸਨੇ ਹਸਪਤਾਲ ਦੇ ਵਿੱਚ ਦਮ ਤੋੜ ਦਿੱਤਾ। ਦਰਅਸਲ ਦੋ ਗੱਡੀਆਂ ਦੇ ਵਿੱਚ ਕ੍ਰਾਸ ਫਾਇਰਿੰਗ ਹੋ ਰਹੀ ਸੀ। ਮੰਨਿਆ ਜਾ ਰਿਹਾ ਸੀ ਕਿ ਇਹ ਦੋ ਵੱਖ-ਵੱਖ ਗੈਂਗਾਂ ਸੀਗੀਆਂ ਜੋ ਅਲੱਗ-ਅਲੱਗ ਗੱਡੀਆਂ ਦੇ ਵਿੱਚ ਮੌਜੂਦ ਸੀ ਤੇ ਉਹਨਾਂ ਦੇ ਵੱਲੋਂ ਹੀ ਇੱਕ ਦੂਜੇ ਦੇ ਉੱਤੇ ਗੋਲੀ ਚਲਾਈ ਜਾ ਰਹੀ ਸੀ ਅਤੇ ਇਹਨਾਂ ਦੇ ਵਿੱਚੋਂ ਹੀ ਇੱਕ ਗੋਲੀ ਦਾ ਨਿਸ਼ਾਨਾ ਬਣ ਗਈ ਹਰਸਿਮਰਤ ਕੌਰ ਰੰਧਾਵਾ, ਜਿਸ ਨੂੰ ਹਸਪਤਾਲ ਤਾਂ ਲਿਜਾਂਦਾ ਗਿਆ ਪਰ ਫਿਰ ਵੀ ਉਸਨੇ ਹਸਪਤਾਲ ਪਹੁੰਚ ਕੇ ਦਮ ਤੋੜ ਦਿੱਤਾ। ਮਾਪੇ ਰੋ ਕੁਰਲਾ ਰਹੇ ਨੇ ਅਤੇ ਇਨਸਾਫ ਦੀ ਭੀਖ ਮੰਗ ਰਹੇ ਨੇ। ਉਧਰ ਪੁਲਿਸ ਦਾ ਕਹਿਣਾ ਹੈ ਕਿ ਜੇ ਕੋਈ ਵੀ ਇਸ ਘਟਨਾ ਤੋਂ ਜਾਣੂ ਹੈ ਤਾਂ ਤੁਰੰਤ ਪੁਲਿਸ ਦੇ ਨਾਲ ਸੰਪਰਕ ਜ਼ਰੂਰ ਕਰੇ।
ਪੰਜਾਬ ਵਿੱਚ ਨਵੇਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਚੋਣ ਹੋ ਗਈ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਨਵੇਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵਜੋਂ ਚੁਣਿਆ ਗਿਆ ਹੈ। ਪ੍ਰਧਾਨ ਚੁਣੇ ਜਾਣ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਅਕਾਲੀ ਦਲ ਸਾਥੀਆਂ ਸਮੇਤ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਅਰਦਾਸ ਤੇ ਸ਼ੁਕਰਾਨਾ ਕਰਨ ਪਹੁੰਚੇ। ਪ੍ਰਧਾਨ ਬਣਨ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਨੇ ਕੌਮ ਤੇ ਸੂਬੇ ਦੀ ਆਰਥਿਕ ਸਥਿਤੀ ਬਾਰੇ ਗੰਭੀਰ ਚਿੰਤਾ ਜਤਾਈ।
ਅਕਾਲ ਪੁਰਖ ਤੇ ਪੰਥ ਨੇ ਸੇਵਾ ਬਖਸ਼ੀ ਹੈ ਔਰ ਅਕਾਲ ਪੁਰਖ ਦੇ ਅੱਗੇ ਅਰਦਾਸ ਹੈ ਕਿ ਸੱਚੇ ਪਾਤਸ਼ਾਹ ਆਪਣੀ ਰਹਿਮਤ ਦੇ ਨਾਲ ਇਹ ਸੇਵਾ ਜਿਹੜੀ ਹੈ ਉਹ ਆਪ ਲਵੇ ਤੇ ਜੋ ਪੰਥ ਨੇ ਸੇਵਾ ਲਾਈ ਹੈ ਉਹਨੂੰ ਨਿਭਾਉਣ ਦਾ ਯਤਨ ਕਰੇ।
ਯਾਰ ਹੁਣ ਤੁਸੀਂ ਨਾ ਬੋਲੋ ਪਲੀਜ਼, ਦੁਬਾਰਾ।
ਜੋ ਪੰਥ ਨੇ ਸੇਵਾ ਲਾਈ ਹੈ ਉਹ ਸੇਵਾ ਕਰਨ ਦਾ ਪੰਥ ਦੇ ਸਹਿਯੋਗ ਦੇ ਨਾਲ ਯਤਨ ਕਰਾਂਗੇ। ਅਕਾਲ ਪੁਰਖ ਦਾ, ਸਮੁੱਚੇ ਪੰਥ ਦਾ, ਡੈਲੀਗੇਟਸ ਦਾ, ਲੀਡਰਸ਼ਿਪ ਦਾ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ। ਪ੍ਰਾਇਓਰਟੀ ਪੰਜਾਬ ਤੇ ਪੰਥ।
ਸਿੰਘ ਸਾਹਿਬ, ਹੁਣ ਸੁਖਬੀਰ ਸਿੰਘ ਬਾਦਲ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ, ਕਿਉਂਕਿ ਪੰਥ ਤੁਹਾਡੇ ਨਾਲ ਆ, ਅਕਾਲੀ ਦਲ ਨਵਾਂ ਅੱਜ ਆਜ਼ਾਦ ਹੋ ਚੁੱਕਾ, ਸ਼੍ਰੋਮਣੀ ਅਕਾਲੀ ਦਲ ਜਿਹਨੂੰ ਕਿਹਾ ਗਿਆ, ਅਕਾਲ ਤਖਤ ਸਾਹਿਬ ਦੀ ਅਗਵਾਈ ਹੇਠ।
ਉਹਨਾਂ ਨੂੰ ਇਹੋ ਹੀ ਸੁਨੇਹਾ ਹੈ ਕਿ ਹੁਣ ਆਪਦਾ ਚੁੱਲ੍ਹਾ ਛੱਡੋ, ਆਪਦਾ ਚੁੱਲ੍ਹਾ ਛੱਡੋ ਤੇ ਇਹ ਪੰਥ ਦਾ ਚੁੱਲ੍ਹਾ ਹੈ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਮਗ ਰਿਹਾ, ਇੱਥੇ ਆ ਕੇ ਸਾਰੇ ਇਕੱਠੇ ਹੋ ਕੇ ਚੱਲੀਏ।
ਸਾਹਮਣੇ ਜਥੇਦਾਰ ਜੀ, ਵੱਡੇ ਮਸਲੇ ਨੇ, ਸਭ ਤੋਂ ਵੱਡਾ ਮਸਲਾ ਪਾਣੀਆਂ ਦਾ ਮਸਲਾ ਹੈ, ਲੈਂਡ ਪੂਲਿੰਗ ਦਾ ਮਸਲਾ ਤੁਸੀਂ ਦੇਖਿਆ ਹੈ, CISF ਲੱਗੀ ਉੱਥੇ, ਹੋਰ ਕਈ ਮਸਲੇ ਨੇ, ਪ੍ਰਵਾਸੀ ਪਲਾਇਨ ਕਰ ਰਹੇ ਨੇ, ਪੰਜਾਬ ਦੀਆਂ ਜ਼ਮੀਨਾਂ ਹੜੱਪੀਆਂ ਜਾ ਰਹੀਆਂ ਨੇ। ਕਿਵੇਂ ਦੇਖ ਰਹੇ ਹੋ, ਕਿਹੜੇ ਕਿਹੜੇ ਮੁੱਦਿਆਂ ਤੇ ਪਹਿਰਾ ਦੋਗੇ?
ਇਹ ਸਾਰੇ ਅੱਜ ਜਿਹੜੇ ਮਸਲੇ ਤੁਸੀਂ ਗਿਣਾਏ ਨੇ, ਇਹ ਸਾਰੇ ਮਸਲੇ ਜਿਹੜੇ ਨੇ ਉੱਥੇ ਏਜੰਡੇ 'ਚ ਪਾਏ ਗਏ ਨੇ ਔਰ ਡੈਲੀਗੇਟ ਇਜਲਾਸ ਦੀ ਜਿਹੜੀ ਹੈ ਇਹਨਾਂ ਮਸਲਿਆਂ ਦੇ ਉੱਤੇ ਜਿਹੜੀ ਗੱਲਬਾਤ ਕਰਨ ਵਾਸਤੇ ਪ੍ਰਵਾਨਗੀ ਵੀ ਲਈ ਗਈ ਹੈ।
ਸਿੰਘ ਸਾਹਿਬ, ਇਸ ਅਕਾਲੀ ਦਲ ਦਾ ਪੂਰਾ ਨਾਂ ਕੀ ਹੋਵੇਗਾ?
ਸ਼੍ਰੋਮਣੀ ਅਕਾਲੀ ਦਲ।
ਇਹ ਰਜਿਸਟ੍ਰੇਸ਼ਨ ਕਰਾਓਗੇ, ਫਿਰ ਇਲੈਕਸ਼ਨ ਕਮਿਸ਼ਨ ਕੋਲ ਜਾ ਰਹੇ ਹੋ ਤੁਸੀਂ ਇਸ ਤੋਂ ਬਾਅਦ?
ਉਹ ਅਸੀਂ ਹਰ ਸੰਭਵ ਯਤਨ ਕਰਾਂਗੇ ਜੀ। ਪੰਥ ਦੀ ਕਚਹਿਰੀ 'ਚ ਗਏ ਹਾਂ ਪਹਿਲਾਂ, ਅਸੀਂ ਪੰਥ ਦੀ ਕਚਹਿਰੀ 'ਚ ਵੀ ਜਾਵਾਂਗੇ, ਕੌਮ ਦੀ ਕਚਹਿਰੀ 'ਚ ਵੀ ਜਾਵਾਂਗੇ, ਪੰਜਾਬੀਆਂ ਦੀ ਕਚਹਿਰੀ 'ਚ ਜਾਵਾਂਗੇ ਔਰ ਹੋਰ ਕਿਸੇ ਕੋਰਟ ਕਚਹਿਰੀ ਜਾਣ ਦੀ ਲੋੜ ਪਊ ਦੇਖ ਲਾਂਗੇ।
ਪੰਜਾਬ ਦੀ ਪੰਥਕ ਰਾਜਨੀਤੀ ਵਿੱਚ ਵੱਡਾ ਬਦਲਾਅ ਆਇਆ ਹੈ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਸ਼੍ਰੋਮਣੀ ਅਕਾਲੀ ਦਲ ਦੋ ਹਿੱਸਿਆਂ ਵਿੱਚ ਵੰਡੀ ਗਈ ਹੈ। ਇਸ ਤੇ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਗਿਆਨੀ ਹਰਪ੍ਰੀਤ ਸਿੰਘ ਤੇ ਵੱਡਾ ਹਮਲਾ ਬੋਲਿਆ ਹੈ। ਸੁਖਬੀਰ ਬਾਦਲ ਨੇ ਗਿਆਨੀ ਹਰਪ੍ਰੀਤ ਸਿੰਘ ਤੇ ਸੈਂਟਰ ਨਾਲ ਮਿਲੀ ਭੁਗਤ ਤੇ ਗੰਭੀਰ ਇਲਜ਼ਾਮ ਲਗਾਏ ਹਨ।
ਗਿਆਨੀ ਹਰਪ੍ਰੀਤ ਸਿੰਘ ਨੂੰ ਨਵੀਂ ਪਾਰਟੀ ਦਾ ਪ੍ਰਧਾਨ ਐਲਾਨੇ ਜਾਣ ਤੋਂ ਬਾਅਦ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਗਿਆਨੀ ਹਰਪ੍ਰੀਤ ਸਿੰਘ ਤੇ ਵੱਡਾ ਹਮਲਾ ਬੋਲਿਆ। ਸੋ ਉਹਨਾਂ ਦੋਸ਼ ਲਗਾਇਆ ਕਿ ਕੇਂਦਰ ਸਰਕਾਰ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਮਿਲ ਕੇ ਕੰਮ ਕਰ ਰਹੀ ਹੈ, ਕੇਂਦਰ ਪੰਜਾਬ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਉਹਨਾਂ ਕਿਹਾ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਕੇਂਦਰ ਸਰਕਾਰ ਨਾਲ ਮਿਲ ਕੇ ਪਲਾਨ ਬਣਾਇਆ ਹੈ, ਜੇਕਰ ਕੇਂਦਰ ਨੇ ਪੰਜਾਬ ਤੇ ਕਾਬਜ਼ ਹੋਣਾ ਹੈ ਤਾਂ ਬਾਦਲ ਨੂੰ ਹਟਾ ਦਿਓ।
ਮੇਰਾ ਮਨ ਤਾਂ ਨਹੀਂ ਸੀ ਗੱਲ ਕਰਨੀ, ਪਰ ਅੱਜ ਦੁੱਖ ਨਾਲ ਕਹਿ ਰਿਹਾ, ਸਿੰਘ ਸਾਹਿਬ ਹਰਪ੍ਰੀਤ ਸਿੰਘ ਨੇ ਆ ਸਾਰੇ ਤੁਹਾਡੇ ਜ਼ਿਲ੍ਹੇ ਦੇ ਰੱਖੜਾ, ਚੰਦੂ ਮਾਜਰਾ ਨੇ, ਸਾਰਿਆਂ ਨੇ ਸੈਂਟਰ ਨਾਲ ਮਿਲ ਕੇ ਪਲਾਨ ਬਣਾ ਲਿਆ ਕਿ ਜੇ ਪੰਜਾਬ ਦੇ ਉੱਤੇ ਤੁਸੀਂ ਕਾਬਜ ਹੋਣਾ ਤੇ ਬਾਦਲ ਪਰਿਵਾਰ ਨੂੰ ਪਾਸੇ ਕਰ ਦਿਓ। ਪਲਾਨ ਬਣਾ ਲਿਆ, ਕਿਵੇਂ ਪਾਸੇ ਹੋਣਗੇ? ਉਹ ਹਰਪ੍ਰੀਤ ਨਾਲ ਗੱਲ ਹੋ ਗਈ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਮੇਰੇ ਕੋਲੇ ਦਰਖਾਸਤ ਦੇ ਦਿਓ, ਮੈਂ ਤਲਬ ਕਰਕੇ ਇਹਨੂੰ ਪੰਥ ਤੋਂ ਕੱਢ ਦੂੰਗਾ। ਆ ਸਾਰੀ ਪਲੈਨਿੰਗ ਹੋਈ, ਕਿਹੜਾ ਕਿਹੜਾ ਮੈਂਬਰ ਕਮੇਟੀ 'ਚ ਬਣਾਇਆ ਜਾਊਗਾ, ਕਿਵੇਂ ਕਿਵੇਂ ਕੀਤਾ ਜਾਊਗਾ, ਕਿਵੇਂ ਸਮਨ ਕੀਤੇ ਜਾਣਗੇ, ਸਾਰੀ ਪਲੈਨਿੰਗ। ਮੇਰੇ ਕੋਲੇ ਇਹਨਾਂ ਨੇ ਸਾਡੇ ਤੇ ਸਮਨ ਕਰਤੇ। ਜਦੋਂ ਪਾਰਟੀ ਵਿੱਚ ਆਏ ਤੇ ਪਾਰਟੀ ਨੇ ਕਿਹਾ ਕਿ ਆਪਣੀ ਇੱਕ ਮਰਿਆਦਾ ਹੈ ਸਿੱਖ ਪੰਥ ਦੀ ਕਿ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਜਦੋਂ ਵੀ ਕੋਈ ਬੁਲਾਇਆ ਜਾਏ ਉਹ ਕੋਈ ਦਲੀਲ ਨਹੀਂ ਦਿੰਦਾ, ਸਿਰ ਝੁਕਾ ਲੈਂਦਾ ਹੈ।
ਮੈਂ ਕੀ ਲਿਖ ਕੇ ਦਿੱਤਾ? ਸਾਰਿਆਂ ਨੇ ਸਜ਼ਾ ਕਰਕੇ ਅਸੀਂ ਲਿਖਿਆ ਕਿ ਸਾਡੇ 10 ਸਾਲ ਦੇ ਸਰਕਾਰ ਦੇ ਦੌਰਾਨ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੋਣ ਦੇ ਨਾਤੇ ਜੇ ਸਾਡੀ ਸਰਕਾਰ ਦੇ ਕੋਈ ਫੈਸਲੇ ਤੋਂ, ਸਾਡੇ ਅਫਸਰ ਦੇ ਕੋਈ ਗਲਤੀ ਕਰਕੇ, ਸਾਡੇ ਵਰਕਰ ਨੇ ਜੇ ਕੋਈ ਗਲਤੀ ਕੀਤੀ ਹੋਏ, ਸਾਡੀ ਪਾਰਟੀ ਤੋਂ ਕੋਈ ਗਲਤ ਫੈਸਲਾ ਹੋਇਆ, ਸਾਰਾ ਕੁਝ ਪ੍ਰਧਾਨ ਹੋਣ ਦੇ ਨਾਤੇ ਮੈਂ ਆਪਣੀ ਝੋਲੀ 'ਚ ਪਾਉਣਾ ਹੈ। ਪਰ ਉਹਨਾਂ ਨਿਸ਼ਾਨਾ ਸੀ ਕਿ ਆਹ ਝੋਲੀ 'ਚ ਪਾਊਗਾ ਤੇ ਇਹਨੂੰ ਅਸੀਂ ਕੱਢ ਦਾਂਗੇ। ਪਰ ਰੱਬ ਪਰਮਾਤਮਾ ਪਰਮਾਤਮਾ ਹੀ ਹੁੰਦਾ ਹੈ। ਦੇਖੋ, ਗੋਲੀ ਚਲਾਉਣ ਤੱਕ ਆ ਗਏ। ਜਿਹੜੇ ਬੰਦੇ ਨੇ ਗੋਲੀ ਚਲਾਈ, ਤੁਸੀਂ ਦੱਸ ਦਿਓ FIR ਕੀ ਰਜਿਸਟਰ ਕੀਤੀ ਹੈ? ਅਕਾਲੀ ਦਲ ਦੇ ਪ੍ਰਧਾਨ ਤੇ ਗੋਲੀ ਚਲਾਈ ਹੋਏ ਤੇ ਪੁਲਿਸ ਨੇ ਕੀ FIR ਲਿਖੀ ਹੈ ਕਿ ਜੀ ਰੌਲੇ ਗੋਲੇ 'ਚ ਇੱਕ ਬਗੈਰ ਪਛਾਣੇ ਬੰਦੇ ਤੋਂ ਗੋਲੀ ਚੱਲ ਗਈ ਧੱਕੇ ਵਿੱਚ। ਸਾਰਿਆਂ ਨੂੰ ਪਤਾ ਕਿਹਨੇ ਚਲਾਈ ਹੈ, ਕਿਵੇਂ ਆਇਆ, ਤੇ ਉਹਦੀ ਬੇਲ ਵੀ ਕਰਾਤੀ ਹੈ। ਪਰ ਸਾਨੂੰ ਕੋਈ ਪਰਵਾਹ ਨਹੀਂ ਹੈ। ਜਿਹਦੇ ਸਿਰ ਤੇ ਰੱਬ ਦਾ ਹੱਥ ਹੈ, ਉਹਨੂੰ ਕੀ ਚਿੰਤਾ ਹੈ?
ਤੁਹਾਨੂੰ ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਦੀ ਪੰਜ ਮੈਂਬਰੀ ਭਰਤੀ ਕਮੇਟੀ ਨੇ ਸਰਬਸੰਮਤੀ ਦੇ ਨਾਲ ਸਾਬਕਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ ਪਾਰਟੀ ਦਾ ਨਵਾਂ ਪ੍ਰਧਾਨ ਐਲਾਨ ਦਿੱਤਾ ਹੈ। ਇਹ ਫੈਸਲਾ ਬੁਰਜ ਅਕਾਲੀ ਫੂਲਾ ਸਿੰਘ ਗੁਰਦੁਆਰੇ ਦੇ ਵਿੱਚ ਹੋਏ ਇੱਕ ਮਹੱਤਵਪੂਰਨ ਇਜਲਾਸ ਦੇ ਵਿੱਚ ਲਿਆ ਗਿਆ। All India Sikh Student Federation ਦੇ ਸਾਬਕਾ ਪ੍ਰਧਾਨ ਭਾਈ ਅਮਰੀਕ ਸਿੰਘ ਦੀ ਧੀ ਬੀਬੀ ਸਤਵੰਤ ਕੌਰ ਨੂੰ ਸਰਬਸੰਮਤੀ ਦੇ ਨਾਲ ਸਿੱਖ ਕੌਂਸਲ ਦਾ ਪ੍ਰਧਾਨ ਚੁਣਿਆ ਗਿਆ। ਡੈਲੀਗੇਟ ਇਜਲਾਸ ਵਿੱਚ ਸੰਤਾ ਸਿੰਘ ਨੇ ਗਿਆਨੀ ਹਰਪ੍ਰੀਤ ਸਿੰਘ ਦਾ ਨਾਮ ਪ੍ਰਧਾਨ ਵਜੋਂ ਪ੍ਰਸਤਾਵਿਤ ਕੀਤਾ। ਉਹਨਾਂ ਦੇ ਵਿਰੁੱਧ ਕੋਈ ਹੋਰ ਨਾਮ ਪੇਸ਼ ਨਹੀਂ ਕੀਤਾ ਗਿਆ, ਜਿਸ ਕਾਰਨ ਗਿਆਨੀ ਹਰਪ੍ਰੀਤ ਸਿੰਘ ਨੂੰ ਸਰਬਸੰਮਤੀ ਨਾਲ ਪ੍ਰਧਾਨ ਚੁਣਿਆ ਗਿਆ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੈਂਸਰ ਦੇ ਵਿਰੁੱਧ ਲੜਾਈ ਦੇ ਨਵੇਂ ਪੜਾਅ ਦੀ ਸ਼ੁਰੂਆਤ ਕਰ ਦਿੱਤੀ ਹੈ। ਉਹਨਾਂ ਨੇ ਸੰਗਰੂਰ ਵਿਖੇ ਇੱਕ ਪ੍ਰੋਗਰਾਮ ਦੌਰਾਨ 12 ਕੈਂਸਰ ਕੇਅਰ ਬੱਸਾਂ ਨੂੰ ਹਰੀ ਝੰਡੀ ਦਿਖਾਈ ਹੈ। ਇਹਨਾਂ ਬੱਸਾਂ ਰਾਹੀਂ ਲੋਕਾਂ ਦੀ ਮੈਡੀਕਲ ਜਾਂਚ ਕੀਤੀ ਜਾਵੇਗੀ ਤੇ ਇਲਾਜ ਮੁਹੱਈਆ ਕਰਵਾਇਆ ਜਾਵੇਗਾ।
12 ਬੱਸਾਂ ਇੱਥੇ ਲਾਂਚ ਕੀਤੀਆਂ। ਸਭ ਤੋਂ ਪਹਿਲੇ 20 ਕੈਂਪ ਜਿਹੜੇ ਉਹ ਸੰਗਰੂਰ ਦੇ ਪਿੰਡਾਂ 'ਚ ਲੱਗੇ। ਅਸੀਂ ਅੱਜ ਕੱਲ੍ਹ ਕੀ ਹੋਣ ਲੱਗ ਗਿਆ, ਅਸੀਂ WHO ਦੇ ਗੱਲਾਂ ਚੋਂ ਗੱਲ ਸੀ ਕਿ ਡਾਇਗਨੋਜ਼ ਸਟਿਗਮਾ ਦੇ ਸ਼ਿਕਾਰ। ਅਸੀਂ ਟੈਸਟ ਕਰਾਉਣੋਂ ਹਟ ਗਏ, ਟੈਸਟ ਕਰਾਉਣ ਤੋਂ ਡਰਨ ਲੱਗ ਗਏ ਵੀ ਜੇ ਕੋਈ ਬਿਮਾਰੀ ਨਿਕਲੇ ਫਿਰ ਕੀ ਕਰਾਂਗੇ, ਇਸ ਤਾਂ ਚਿੰਤਾ ਨਾਲ ਹੀ ਮਰ ਜਾਵਾਂਗੇ। ਜਿਵੇਂ ਹੈਪੇਟਾਈਟਸ ਸੀ ਹੈ, it's silent killer, ਉਹਦੇ ਕੋਈ ਦਰਦ ਨਹੀਂ ਹੁੰਦਾ, ਬਲੱਡ ਦੀ ਬਿਮਾਰੀ। ਪਰ ਜੇ ਤੁਸੀਂ ਚੈੱਕ ਕਰਾ ਲਿਆ ਤੇ ਡਾਕਟਰ ਨੇ ਕਹਿੰਦਾ ਤੈਨੂੰ ਹੈਪੇਟਾਈਟਸ ਸੀ ਹੈ, ਦਵਾਈ ਸ਼ੁਰੂ ਕਰ, ਉਹ ਕਹੂ ਮੇਰੇ ਕੋਲ ਪੈਸੇ ਨਹੀਂ ਹੈਗੇ। ਸੋ ਉਹਦੇ ਵਾਸਤੇ ਅਸੀਂ ਰੀਸੈਂਟਲੀ 10 ਲੱਖ ਰੁਪਏ ਦੀ ਫੈਮਿਲੀ ਬੀਮਾ ਯੋਜਨਾ ਸ਼ੁਰੂ ਕਰ ਦਿੱਤੀ। ਕੋਈ ਵੀ ਬਿਮਾਰੀ ਹੋਵੇ, ਕੁਛ ਵੀ ਹੋਵੇ, ਅਸੀਂ 10 ਲੱਖ ਤੱਕ ਜਿਹੜਾ ਉਹ ਉਹਨਾਂ ਦਾ ਜਿਹੜਾ ਇਲਾਜ ਕਰਾਂਗੇ। ਕੈਂਸਰ ਬਹੁਤ ਸਾਰਾ ਘਟਾ ਲਿਆ। ਹੁਣ ਪਹਿਲੀ ਸਟੇਜ ਤੇ ਕੈਂਸਰ ਦਾ ਪਤਾ ਲੱਗ ਜਾਏ ਤਾਂ ਕੈਂਸਰ ਇਲਾਜ ਹੋ ਸਕਦਾ ਕੈਂਸਰ ਹੈ ਨਹੀਂ ਕਿ ਲਾ ਇਲਾਜ ਹੈ, ਕੈਂਸਰ ਦਾ ਇਲਾਜ ਹੋ ਸਕਦਾ। ਸੋ ਮੈਂ ਧੰਨਵਾਦ ਕਰਦਾ ਧਾਲੀਵਾਲ ਸਾਹਿਬ ਔਰ ਸੰਗਰੂਰ ਵਾਸੀਆਂ ਨੂੰ। ਅੱਜ ਮੈਂ ਕੋਈ ਵਧਾਈ ਤਾਂ ਨਹੀਂ ਦੇਣੀ ਚਾਹੁੰਦਾ, ਵਧਾਈ ਇਸ ਗੱਲ ਦੀ ਕਿਹੜੀ ਦਈਏ ਕਿ ਕੈਂਸਰ ਨਹੀਂ ਹੋਈ, ਪਰ ਇਹ ਹੈ ਵੀ ਇੰਨਾ ਕਹਿ ਵੀ ਅਸੀਂ, ਮੇਰਾ ਫਰਜ਼ ਬਣਦਾ ਹੈ ਕਿ ਅਸੀਂ ਤੁਹਾਡੀ ਸੁਰੱਖਿਆ ਲਈ ਹੈਗੇ ਹਾਂ, ਜੋ ਜ਼ਿੰਮੇਵਾਰੀ ਤੁਸੀਂ ਸਾਡੀ ਲਈ ਹੈ ਅਸੀਂ ਜਿਹੜਾ ਹੈ ਉਹਨੂੰ ਪੂਰੀ ਕਰਾਂਗੇ ਆਪਣੇ ਫਰਜ਼ ਨੂੰ। ਕੈਂਸਰ ਵਰਗੀਆਂ ਬਿਮਾਰੀਆਂ ਇਹਨਾਂ ਦੀ ਦੇਣ ਕਿ ਟ੍ਰੇਨਾਂ ਜਾਣ ਲੱਗ ਗਈਆਂ ਸੀ, ਕਿਉਂਕਿ ਇਹਨਾਂ ਨੇ ਮੋਨੋਕ੍ਰੋਟੋਫਾਸ ਪੂਰੀ ਦੁਨੀਆ ਦੇ ਵਿੱਚ ਬੈਨ ਬਹੁਤ ਸਾਰਾ, ਪਰ ਪੰਜਾਬ ਦੇ ਵਿੱਚ ਅਸੀਂ ਆ ਕੇ ਬੈਨ ਕੀਤੀ ਹੈ। ਇਹਨੂੰ ਪਤਾ ਹੀ ਨਹੀਂ ਕਿ ਮੋਨੋਕ੍ਰੋਟੋਫਾਸ ਐਡੀ ਖਤਰਨਾਕ ਜ਼ਹਿਰ ਹੈ। ਮੋਨੋਕ੍ਰੋਟੋਫਾਸ ਦਾ ਛਿੜਕਾਅ ਅਸੀਂ ਕਰ ਰਹੇ ਸੀ, ਅਸੀਂ ਆ ਕੇ ਬੈਨ ਕੀਤੀ ਨੇ ਬਹੁਤ ਸਾਰੀਆਂ। ਪੀਏਯੂ ਨਾਲ ਗੱਲ ਕਰਕੇ ਥੋੜਾ ਜਿਹਾ ਆਰਗੈਨਿਕ ਖੇਤੀ ਵੱਲ ਜਾ ਰਹੇ, ਪੋਜ਼ਿਟਿਵ ਖੇਤੀ। ਬਾਕੀ ਅਕਾਲੀ ਦਲ ਕਾਂਗਰਸ ਨਾਲ
ਸਰ, ਤੁਸੀਂ ਆਯੁਰਵੇਦ ਤੇ ਹੋਮਿਓਪੈਥੀ ਨੂੰ ਪ੍ਰਮੋਟ ਕਰੋਗੇ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ?
ਹੋਮਿਓਪੈਥੀ ਦੇ ਕਾਲਜ ਦੀ ਸਾਨੂੰ ਚਿੱਠੀ ਆਈ ਹੈ, ਜਿਹੜੀ ਕਿ ਮੈਂ ਐਮਪੀ ਵੇਲੇ ਇੱਕ ਵਾਰੀ ਮੁੱਦਾ ਉਠਾਇਆ ਸੀ, ਉਹ ਉਹਨਾਂ ਨੇ ਟੇਕ ਅਪ ਕਰ ਲਿਆ। ਜਗ੍ਹਾ ਸਾਡੇ ਕੋਲ ਹੈਗੀ ਹੈ। ਬੜੀ ਜਲਦੀ ਪੰਜਾਬ ਸੰਗਰੂਰ ਦੇ ਵਿੱਚ ਮੈਡੀਕਲ ਕਾਲਜ ਤਾਂ ਆਲਰੇਡੀ ਜਿਹੜਾ ਹੋ ਗਿਆ ਤੇ ਨਾਲ ਹੋਮਿਓਪੈਥੀ ਕਾਲਜ।
ਸਰ, ਭਗਵੰਤ ਮਾਨ ਦੀ ਵਾਪਸੀ ਦੀ ਉਮੀਦ ਹੈ ਜੀ?
ਜਲਦੀ ਜਲਦੀ ਬਸ। ਹੁਣ ਤਾਂ ਜੇ ਉਹਨਾਂ ਦੀ ਚਿੱਠੀ ਆ ਗਈ, ਇਹ ਤਾਂ ਸੈਂਟਰ ਨੇ, ਉਹ ਚ ਸੈਂਟਰ ਨੇ, ਹੋਮਿਓਪੈਥੀ ਸੈਂਟਰ ਨੇ ਸਾਨੂੰ ਜਿਹੜਾ ਮਦਦ ਕਰਨੀ ਤੇ ਉਹਦੇ ਵਿੱਚ ਜਿਹੜਾ ਮੈਡੀਕਲ ਕਾਲਜ ਹੈ ਉਹ ਸਾਡਾ ਆਪਣਾ ਹੀ ਪਹਿਲਾਂ ਤੋਂ ਪ੍ਰੋਜੈਕਟ ਹੈ। ਨਰਸਿੰਗ ਕਾਲਜ ਉਹਦੇ ਵਾਸਤੇ ਹੈਗਾ ਤੇ ਜਿਹੜਾ ਸਿਵਲ ਹਸਪੀਟਲ ਹੈ ਉਹਨੂੰ ਅਪਗ੍ਰੇਡ ਅਸੀਂ ਕਰ ਦਾਂਗੇ। ਇਹ ਜੋ ਕਲੌਜ਼ ਨੇ ਮੈਡੀਕਲ ਕਾਲਜ ਵਾਸਤੇ ਜ਼ਰੂਰੀ ਹੁੰਦੇ ਨੇ, ਉਹ ਪੂਰੇ ਕਰ।
ਅੱਜ ਦੇ ਪੰਜਾਬ ਬੁਲੇਟਿਨ ਵਿੱਚ ਇੰਨਾ ਹੀ। ਨਵੇਂ ਤੇ ਤਾਜ਼ਾ ਖਬਰਾਂ ਨਾਲ ਇੱਕ ਵਾਰ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।